ਤੇ ਮਾਡਲ ਵੀ ਉੱਨੀ ਹੋ ਗਿਆ ਹਨਾ।
ਹਾਂਜੀ, ਜਮਾ ਨਵਾਂ ਟਰੈਕਟਰ, ਐਮ ਆਰ ਐਫ ਦੇ ਟਾਇਰ ਨਾਲ ਦੇ ਟਾਇਰ ਨੇ ਚਾਰੇ।
ਅੱਛਾ, ਤੇ ਇਹ ਘੰਟੇ ਕਿੰਨੇ ਚੱਲਿਆ ਹੋਇਆ ਪਹਿਲਾਂ ਤੇ?
ਹਾਂਜੀ, ਇਹ ਅੱਠ ਸੌ ਪਝੱਤਰ ਘੰਟੇ ਚੱਲੇ ਜੀ।
ਸੂਲਾਂ ਉਵੇਂ ਲੱਗੀਆਂ ਪਈਆਂ ਨੇ ਇੱਥੋਂ ਵੀ।
ਪੈਰ ਧਰਨ ਵਾਲੇ ਥਾਂ ਤੋਂ ਰੰਗ ਨਹੀਂ ਲਿਆ ਟਰੈਕਟਰ ਦੇ, ਵਾਲੀ ਗੱਲ ਕੀ ਹੈ। ਹਾਂਜੀ
ਅੱਲਾ ਮਿੱਤਰ ਪਿਆਰੋ, ਜਿਹੜਾ ਥੋੜਾ ਮੋਟਾ ਰੇਤਾ ਪਿਆ ਨਾ, ਇਹ ਵੀ ਲੋਕਾਂ ਨੇ ਬਹਿ ਕੇ ਨਜ਼ਾਰੇ 'ਚ ਦੇਖਿਆ ਵੀ ਟਾਇਰ ਨਾਲ ਦੀ ਨੇ ਬਈ।
ਹਾਂਜੀ, ਨਾਲ ਦੀ ਜੋੜੀ ਹੈ।
ਲੈ ਮਿੱਤਰੋ, ਨਾਲ ਦੀ ਜੋੜੀ ਐ ਤੇ ਰਿਮਾਂ ਦੀ ਸਫਾਈ ਦੇਖੋ ਤੁਸੀਂ ਯਾਰ, ਕਿਆ ਬਾਤਾਂ ਨੇ ਹਨਾ।
ਹਾਂਜੀ, ਸ਼ੀਸ਼ੇ ਵਰਗਾ ਟਰੈਕਟਰ ਪਿਆ ਸਾਰਾ।
ਹਾਂ ਬਿਲਕੁਲ, ਸੀਸਾ ਵੀ ਦੇਖ ਕੇ ਯਾਰ ਸ਼ਰਮਾਉਂਦਾ ਹੋਊ ਹਨਾ, ਸੀਸਾ ਵੀ ਦੇਖ ਕੇ ਨੀਵੀਂ ਪਾਉਂਦਾ ਹੋਊ ਵੀ ਯਾਰ ਆਹ ਕਿਹੜਾ ਜੰਮ ਪਿਆ।
ਹਾਂ, ਸਹੀ ਗੱਲ ਹੈ ਜੀ।
ਬਈ ਕੁਲਵਿੰਦਰ, ਕਿਸੇ ਪਾਸੇ ਕੋਈ ਰੁਪਈਆ ਲੱਗਣ ਨੂੰ ਜਗ੍ਹਾ ਤਾਂ ਨਹੀਂ ਹੈ?
ਨਾ ਜੀ, ਕਿਤੇ ਪਾਸੇ ਵੀ ਨਹੀਂ ਜੀ, ਜਮੀ ਨਹੀਂ ਜੀ, ਜਮਾ ਜਮਾ ਜੀ।
ਵੇਚੇ ਚ ਕੋ ਕੇ ਲੈ ਜੇ ਬੰਦਾ। ਤੇ ਫਿਰ
ਆਦਾ ਤਿੰਨ ਸੌ ਸੰਤਾਲੀ ਘੰਟੇ ਚੱਲਿਆ ਹੋਇਆ ਟਰੈਕਟਰ ਜੀ ਇਹ, ਸਿਰਫ ਤਿੰਨ ਸੌ ਸੰਤਾਲੀ।
ਇਹ ਸਿਰਫ ਤਿੰਨ ਸੌ ਸੰਤਾਲੀ।
ਟਾਇਰ ਐ ਪੂਰੀ ਨਵੇਂ ਹੀ ਪਏ ਨੇ ਨਾਲ ਦੇ ਟਰੈਕਟਰ ਦੇ।
ਲੈ ਮਿੱਤਰੋ, ਬਿਲਕੁਲ ਜੀ, ਇਹ ਸੱਜਣੋ ਤਿੰਨ ਸੌ ਸੰਤਾਲੀ ਘੰਟੇ ਚੱਲਿਆ ਹੋਇਆ।
ਹਾਂਜੀ, ਰਿੰਬ ਦੇਖ ਲਓ ਅੰਦਰੋਂ, ਮਗਰਾੜ ਅੰਦਰੋਂ ਦੇਖ ਲਾ, ਐਂ ਪਏ ਨੇ ਜਿਵੇਂ ਹੁਣ ਲੈ ਕੇ ਕਸੇ ਹੁੰਦੇ ਆ।
ਹਾਂ
ਜਮਾ ਨਵਾਂ ਟਰੈਕਟਰ ਪਿਆ ਸਾਰਾ ਨਾਲ ਦਾ ਜੀ।
ਸਹੀ ਗੱਲ ਆ, ਸਹੀ ਗੱਲ ਆ। ਆਹ ਡੈਕ ਡੁੱਕ ਜੇ ਤਾਂ ਆਪਾਂ ਹੀ ਦੇ ਦਾਂਗੇ ਸੱਜਣੋ, ਆਹ ਨਾਲ ਹੀ ਮਿਲ ਜੂ ਡੈਕ ਡੁੱਕ ਵਧੀਆ।
ਹਾਂਜੀ ਹਾਂਜੀ ਹਾਂਜੀ, ਨਾਲ ਆ ਜੀ।
ਲਓ ਵੀ ਮਿੱਤਰ ਪਿਆਰਿਓ, ਅੱਜ ਨਾ ਦੋਨੇ ਸਕੇ ਭਾਈਆਂ ਦੀ ਜੋੜੀ ਲੈ ਕੇ ਆਇਆ ਤੁਹਾਡੇ ਵਾਸਤੇ। ਦੋਨੇ ਅੱਠ ਸੌ ਪਚਵੰਜਾ ਨੇ ਤੇ ਦੋਨੇ ਬਰਨਾਲਾ ਦਾ ਨੰਬਰ ਆ, ਜਿਵੇਂ ਇੱਕੋ ਸ਼ਹਿਰ ਦੇ ਵਿੱਚ ਜੰਮੇ ਜਾਏ ਨੇ ਮਿੱਤਰੋ। ਬੜੀ ਸੋਹਣੀ ਕੰਡੀਸ਼ਨ ਦੇ ਟਰੈਕਟਰ ਨੇ। ਪੂਰੀ ਗੱਲਬਾਤ ਦੱਸਾਂਗੇ ਤੁਹਾਨੂੰ ਵੀ ਕਿੰਨੇ ਮਾਡਲ ਨੇ, ਕਿੰਨੇ ਦੇ ਵਿੱਚ ਬਣ ਜਾਣਗੇ। ਕੰਡੀਸ਼ਨ ਦੇਖ ਲਓ ਸੱਜਣੋ, ਪਹਿਲਾਂ ਤਾਂ ਜੇਕਰ ਮੂਹਰੋਂ ਗੱਲ ਕਰੀਏ, ਦੋਨੇ ਐ ਹੱਸੂ ਹੱਸੂ ਕਰਦੇ ਨੇ ਹਨਾ। ਕੰਡੀਸ਼ਨ ਬੜੀ ਚੰਗੀ ਹੈ ਸੱਜਣੋ। ਟਾਇਰਾਂ ਦੀ ਗੱਲ ਕਰ ਲਈਏ, ਰਿਮਾਂ ਦੀ ਗੱਲ ਕਰ ਲਈਏ, ਸਾਤਰੀਆਂ ਦੀ ਗੱਲ ਕਰ ਲਈਏ, ਵੀ ਬਿਲਕੁਲ ਜਿਵੇਂ ਕਹਿ ਦਈਏ ਯਾਰ ਜੌੜਿਆਂ ਵਾਲਾ ਕੰਮ ਹੋਇਆ ਪਿਆ। ਤੇ ਖੜੇ ਪਤਾ ਕਿੱਥੇ ਨੇ ਸੱਜਣੋ ਅੱਜ ਇਹ? ਬਰਨਾਲੇ ਮੰਡੀ ਦੇ ਵਿੱਚ। ਤੇ ਇਹਨਾਂ ਦਾ ਪਿੰਡ ਵੀ ਜਿਵੇਂ ਕਹਿ ਦਈਏ ਵੀ ਨੇੜੇ ਹੀ ਹੈ। ਇਹ ਸਾਡੇ ਭਰਾ ਫਰਵਾਹੀ ਵਾਲੇ ਕੁਲਵਿੰਦਰ ਲਵੇ ਖੜੇ ਨੇ ਸੱਜਣੋ। ਦੋਨੇ ਟਰੈਕਟਰ ਬਿਲਕੁਲ ਗਿਣਤੀ ਦੇ ਘੰਟੇ ਚੱਲੇ ਹੋਏ ਨੇ ਤੇ ਮਾਡਲ ਕਿੰਨਾ ਹੈ, ਕੀ ਗੱਲਬਾਤ ਆ, ਉਹ ਆਪਾਂ ਸਾਰਾ ਕੁਝ ਜਾਣ ਲੈਂਦੇ ਹਾਂ ਕੁਲਵਿੰਦਰ ਤੋਂ। ਕੁਲਵਿੰਦਰ, ਕੀ ਹਾਲ ਨੇ?
ਹੋਰ ਬਹੁਤ ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ, ਕੀ ਹਾਲ ਚਾਲ? ਠੀਕ ਹੋ?
ਬਹੁਤ ਵਧੀਆ ਜੀ, ਸਭ ਠੀਕ ਠਾਕ।
ਤੇ ਸ਼ੁਰੂਆਤ ਕਿਹੜੇ ਟਰੈਕਟਰ ਤੋਂ ਕਰੀਏ?
ਜਿਹੜੇ ਤੋਂ ਮਰਜ਼ੀ ਕਰ ਲਓ ਜੀ, ਇਹ ਤੋਂ ਕਰ ਲਓ ਜੀ।
ਅਈ ਤੋਂ ਕਰ ਲਈਏ, ਅੱਠ ਸੌ ਪਚਵੰਜਾ ਤੋਂ ਹਨਾ।
ਹਾਂ, ਉੱਨੀ ਮਾਡਲ ਆ, ਉੱਨੀ ਨੰਬਰ ਇਹਦਾ, ਪੀ ਬੀ ਉੱਨੀ।
ਲੈ ਵੀ ਸੱਜਣੋ, ਮਾਡਲ ਵੀ ਉੱਨੀ ਹੈ ਤੇ ਨੰਬਰ ਵੀ ਪੀ ਬੀ ਉੱਨੀ ਹੈ, ਬਰਨਾਲੇ ਦਾ ਨੰਬਰ ਹੈ ਹਨਾ, ਤੇ ਮਾਡਲ ਵੀ ਉੱਨੀ ਹੋ ਗਿਆ ਹਨਾ।
ਹਾਂਜੀ ਹਾਂਜੀ, ਜਮਾ ਨਵਾਂ ਟਰੈਕਟਰ, ਐਮ ਆਰ ਐਫ ਦੇ ਟਾਇਰ ਨਾਲ ਦੇ ਟਾਇਰ ਨੇ ਚਾਰੇ।
ਅੱਛਾ, ਤੇ ਇਹ ਘੰਟੇ ਕਿੰਨੇ ਚੱਲਿਆ ਹੋਇਆ ਪਹਿਲਾਂ ਤੇ?
ਹਾਂਜੀ, ਇਹ ਅੱਠ ਸੌ ਪਝੱਤਰ ਘੰਟੇ ਚੱਲੇ ਜੀ।
ਅੱਠ ਸੌ ਪਝੱਤਰ ਘੰਟੇ। ਉਹ ਜੇ ਕਿਤੇ ਅੱਠ ਸੌ ਉੱਨੀ ਘੰਟੇ ਚੱਲਿਆ ਹੁੰਦਾ ਫਿਰ ਗੱਲ ਹੋਰ ਸੀ ਹਨਾ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਲੈ ਮਿੱਤਰੋ, ਅੱਠ ਸੌ ਪਝੱਤਰ ਘੰਟੇ ਚੱਲਿਆ ਹੋਇਆ, ਪੀ ਬੀ ਉੱਨੀ ਹੈ ਤੇ ਮਾਡਲ ਵੀ ਦੋ ਹਜ਼ਾਰ ਉੱਨੀ ਆ। ਤੇ ਬਈ ਇਹਦੇ ਬਾਰੇ ਖੁੱਲ੍ਹ ਕੇ ਦੱਸ ਦੇ, ਪਹਿਲਾਂ ਤਾਂ ਇਹ ਦੱਸ ਦੇ ਵੀ ਪੂਰੇ ਟਰੈਕਟਰ ਦੀ ਫੁੱਲ ਗਾਰੰਟੀ ਆ,
ਹਾਂਜੀ, ਜਮਾ ਨਵਾਂ ਟਰੈਕਟਰ, ਕਿਤੇ ਦਾਗ ਵੀ ਨਹੀਂ ਲੱਗਿਆ, ਨਾ ਕੋਈ ਰੇਸ ਖੁੱਲੀ ਆ, ਨਾ ਕੋਈ ਕਲੱਚ, ਨਾ ਕਿਸੇ ਪਾਸੇ ਕੋਈ ਨਟ ਨੂੰ ਚਾਬੀ ਨਹੀਂ ਲੱਗੀ ਟਰੈਕਟਰ ਦੇ।
ਸੀਲਾਂ ਸੂਲਾਂ ਉਵੇਂ ਲੱਗੀਆਂ ਪਈਆਂ ਨੇ ਇੱਥੋਂ ਵੀ।
ਪੈਰ ਧਰਨ ਵਾਲੇ ਥਾਂ ਤੋਂ ਰੰਗ ਨਹੀਂ ਲਿਆ ਟਰੈਕਟਰ ਦੇ, ਵਾਲੀ ਗੱਲ ਕੀ ਹੈ। ਹਾਂਜੀ
ਅੱਲਾ ਮਿੱਤਰ ਪਿਆਰੋ, ਜਿਹੜਾ ਥੋੜਾ ਮੋਟਾ ਰੇਤਾ ਪਿਆ ਨਾ, ਇਹ ਵੀ ਲੋਕਾਂ ਨੇ ਬਹਿ ਕੇ ਨਜ਼ਾਰੇ 'ਚ ਦੇਖਿਆ ਵੀ ਘੈਂਟ ਲੱਗਦੇ ਆ ਬੈਠੇ, ਫੋਟੋਆਂ ਕਰਾ ਕੇ ਗਏ ਨੇ, ਫੋਟੋਆਂ ਕਰਾ ਕੇ ਗਏ ਨੇ ਸੱਜਣੋ।
ਹਾਂਜੀ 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 ਹਾਂਜੀ, ਟਾਇਰ ਟੂਰ ਦੇਖ ਲਓ ਟਰੈਕਟਰ ਦੇ, ਅੱਸੀ ਪਚਾਸੀ ਪੈਸੇ ਟਾਇਰ ਪਏ ਨੇ ਐਮ ਆਰ ਐਫ ਦੇ।
ਟਾਇਰ ਨਾਲ ਦੀ ਨੇ ਬਈ।
ਹਾਂਜੀ, ਨਾਲ ਦੀ ਜੋੜੀ ਹੈ।
ਲੈ ਮਿੱਤਰੋ, ਨਾਲ ਦੀ ਜੋੜੀ ਹੈ ਤੇ ਰਿਮਾਂ ਦੀ ਸਫਾਈ ਦੇਖੋ ਤੁਸੀਂ ਯਾਰ, ਕਿਆ ਬਾਤਾਂ ਨੇ ਹਨਾ।
ਹਾਂਜੀ, ਸ਼ੀਸ਼ੇ ਵਰਗਾ ਟਰੈਕਟਰ ਪਿਆ ਸਾਰਾ।
ਹਾਂ ਬਿਲਕੁਲ, ਸੀਸਾ ਵੀ ਦੇਖ ਕੇ ਯਾਰ ਸ਼ਰਮਾਉਂਦਾ ਹੋਊ ਹਨਾ, ਸੀਸਾ ਵੀ ਦੇਖ ਕੇ ਨੀਵੀਂ ਪਾਉਂਦਾ ਹੋਊ ਵੀ ਯਾਰ ਆਹ ਕਿਹੜਾ ਜੰਮ ਪਿਆ ਹਨਾ।
ਹਾਂ, ਸਹੀ ਗੱਲ ਹੈ ਜੀ। ਹਾਂਜੀ ਹਾਂ ਹਾਂਜੀ ਹਾਂਜੀ
ਲੈ ਮਿੱਤਰੋ, ਮਗਰਾਟ ਮਗਰੂਟ ਟੇਪ ਕੀਤੇ ਹੋਏ ਨੇ ਪੂਰੇ, ਵੀ ਕਿਤੇ ਸਕ੍ਰੈਚ ਨਾ ਪੈ ਜੇ।
ਹਾਂਜੀ
ਤੇ ਬਈ ਸੌਂਕੀ ਬੰਦੇ ਲਵੋਂ ਆਇਆ ਹੋਇਆ ਨਾ ਇਹ।
ਹਾਂਜੀ ਹਾਂਜੀ, ਸੌਂਕੀ ਬੰਦਾ ਜੀ।
ਲੈ ਮਿੱਤਰ ਪਿਆਰਿਓ, ਬੜੀ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ ਯਾਰ, ਅੱਠ ਸੌ ਪਝੱਤਰ ਘੰਟੇ ਚੱਲਿਆ ਹੋਇਆ। ਤੇ ਦੇਖੋ ਯਾਰ ਤੁਸੀਂ ਦੇਖ ਦੇਖ ਕੇ ਨਾ ਭੁੱਖ ਲਹਿੰਦੀ ਆ। ਅੱਠ ਸੌ ਪਚਵੰਜਾ ਦੇ ਵਿੱਚ ਇਹ ਐਫ ਈ ਦੇ ਵਿੱਚ ਹਨਾ ਬਈ।
ਹਾਂਜੀ ਹਾਂਜੀ ਹਾਂਜੀ, ਆ ਥੱਲੋਂ ਰੰਗ ਦੇ।
ਹੁਣ ਦੁਬਾਰੇ ਦੱਸ ਦਿੰਨੇ ਆ ਵੀ ਇਹ ਮਾਡਲ ਵੀ ਦੋ ਹਜ਼ਾਰ ਉੱਨੀ ਆ ਤੇ ਨੰਬਰ ਵੀ ਪੀ ਬੀ ਉੱਨੀ ਆ, ਬਰਨਾਲੇ ਦੀ ਨੰਬਰ ਸੱਜਣੋ। ਆ ਪੱਠੀ ਦੇਖੋ ਇਹਦੀ ਪਹਿਲਾਂ ਹਨਾ, ਘੈਂਟ ਗੱਲਬਾਤ ਆ ਸੱਜਣੋ, ਪੂਰਾ ਹੀ ਯਾਰ ਸ਼ੋਰੂਮ ਕੰਡੀਸ਼ਨ ਆ ਸੱਜਣੋ। ਕਿਸੇ ਪਾਸੇ ਬਾਈ ਕੁਲਵਿੰਦਰ ਕਿਸੇ ਪਾਸੇ ਕੋਈ ਰੁਪਈਆ ਲੱਗਣ ਨੂੰ ਜਗ੍ਹਾ ਤਾਂ ਨਹੀਂ?
ਨਾ ਜੀ, ਕਿਤੇ ਪਾਸੇ ਵੀ ਨਹੀਂ ਜੀ, ਜਮੀ ਨਹੀਂ ਜੀ, ਜਮਾ ਜਮਾ ਜੀ।
ਹੈ ਵੇਚੇ ਚ ਕੋ ਕੇ ਲੈ ਜੇ ਬੰਦਾ? ਤੇ ਫਿਰ ਹੁਣ ਇਹਦੇ ਰੇਟ ਦੀ ਗੱਲ ਦੱਸ ਦੇ, ਕਿੰਨੇ ਕੁ ਦਾ ਦੇਵਾਂਗੇ ਆਪਾਂ ਇਹ?
ਇਹ ਦੇ ਦਾਂਗੇ ਆਪਾਂ ਛੇ ਲੱਖ ਤੀਹ ਹਜ਼ਾਰ ਦਾ।
ਛੇ ਲੱਖ ਤੀਹ ਦਾ।
ਹਾਂਜੀ।
ਫਿਰ ਇਹ ਚੋਂ ਡਿਸਕਾਊਂਟ ਕਿੰਨਾ ਕਰੇਗਾ?
ਡਿਸਕਾਊਂਟ ਤੇਰੀ ਵੀਡੀਓ ਦੇਖ ਕੇ ਕਰ ਦਾਂਗੇ, ਹੋਰ ਕਰ ਦਾਂਗੇ ਜੀ।
ਹੋਰ ਕਰ ਦੇਂਗਾ?
ਹਾਂਜੀ ਹਾਂਜੀ।
ਕਤੇ ਅਗਲਾ ਫੋਨ ਨਾ ਲਾ ਕੇ ਖੜ ਜੇ ਮੌਕੇ ਤੇ ਵੀ ਬਈ ਜਿਵੇਂ ਕਹਿ ਦਈਏ ਪੰਜਾਬੀ ਚ ਉਹ ਬਣਿਆ ਖੜਾ।
ਨਾ ਜੀ ਨਾ ਜੀ ਨਾ ਜੀ।
ਸਹੀ ਗੱਲ ਆ।
ਨਾ ਨਾ ਨਾ। ਹਾਂਜੀ ਹਾਂ।
ਲੈ ਮਿੱਤਰ ਪਿਆਰਿਓ, ਕਰ ਲਓ ਬਾਈ ਨਾਲ ਕੰਟੈਕਟ।
ਹਾਂਜੀ
ਦੋ ਹਜ਼ਾਰ ਉੱਨੀ ਮਾਡਲ, ਅੱਠ ਸੌ ਪਚੱਤਰ ਘੰਟੇ ਚੱਲਿਆ ਹੋਇਆ, ਪੰਜਾਬ ਦਾ ਨੰਬਰ ਆ, ਪਹਿਲੀ ਪਾਰਟੀ ਦੇ ਨਾਮ ਆ ਇਹ, ਹਨਾ ਜੀ?
ਹਾਂਜੀ ਹਾਂਜੀ ਹਾਂਜੀ।
ਤੇ ਉਸਤਾਦ ਜਿਹੜਾ ਆ ਖੜਾ ਇਧਰਲੇ ਪਾਸੇ,
ਇਹ ਇੱਕੀ ਮਾਡਲ ਹੈ ਜੀ।
ਇਹ ਹੈਗਾ ਦੋ ਹਜ਼ਾਰ ਇੱਕੀ ਮਾਡਲ।
ਹਾਂਜੀ।
ਇਹਦਾ ਬਾਈ ਕਿਵੇਂ ਆ ਗੱਲਬਾਤ?
ਇਹ ਵੀ ਸਿਰਾ ਗੱਲਬਾਤ ਆ, ਤਿੰਨ ਸੌ ਸੰਤਾਲੀ ਘੰਟੇ ਚੱਲਿਆ ਹੋਇਆ ਟਰੈਕਟਰ ਜੀ ਇਹ, ਸਿਰਫ ਤਿੰਨ ਸੌ ਸੰਤਾਲੀ।
ਇਹ ਸਿਰਫ ਤਿੰਨ ਸੌ ਸੰਤਾਲੀ।
ਟਾਇਰ ਐਂ ਪੂਰੀ ਨਵੇਂ ਹੀ ਪਏ ਨੇ ਨਾਲ ਦੇ ਟਰੈਕਟਰ ਦੇ।
ਲੈ ਮਿੱਤਰੋ, ਬਿਲਕੁਲ ਜੀ, ਇਹ ਸੱਜਣੋ ਤਿੰਨ ਸੌ ਸੰਤਾਲੀ ਘੰਟੇ ਚੱਲਿਆ ਹੋਇਆ।
ਹਾਂਜੀ, ਰਿੰਬ ਦੇਖ ਲਓ ਅੰਦਰੋਂ, ਮਗਰਾੜ ਅੰਦਰੋਂ ਦੇਖ ਲਾ, ਐਂ ਪਏ ਨੇ ਜਿਵੇਂ ਹੁਣ ਲੈ ਕੇ ਕਸੇ ਹੁੰਦੇ ਆ, ਜਮਾ ਨਵਾਂ ਟਰੈਕਟਰ ਪਿਆ, ਸਾਰਾ ਨਾਲ ਦਾ ਜੀ।
ਹਾਂ, ਸਹੀ ਗੱਲ ਆ, ਸਹੀ ਗੱਲ ਆ। ਆਹ ਡੈਕ ਡੁੱਕ ਜੇ ਤਾਂ ਆਪਾਂ ਹੀ ਦੇ ਦਾਂਗੇ ਸੱਜਣੋ, ਆਹ ਨਾਲ ਹੀ ਮਿਲ ਜੂ ਡੈਕ ਡੁੱਕ, ਵਧੀਆ ਲੱਗਿਆ ਹੋਇਆ ਆ, ਖੁੱਲਾ ਡੁੱਲਾ ਹਨਾ।
ਹਾਂਜੀ ਹਾਂਜੀ ਹਾਂਜੀ, ਨਾਲ ਆ ਜੀ, ਪੂਰਾ ਸਿਰਾ ਗੱਲਬਾਤ ਆ ਜੀ।
ਹਾਂ, ਤੇ ਇਹ ਹੈਗਾ ਤਿੰਨ ਸੌ ਸੰਤਾਲੀ ਘੰਟੇ ਚੱਲਿਆ ਹੋਇਆ, ਮਾਡਲ ਹੈਗਾ ਦੋ ਹਜ਼ਾਰ ਇੱਕੀ, ਨੰਬਰ ਇਹਦਾ ਵੀ ਪੰਜਾਬ ਦਾ ਹੀ ਆ।
ਹੂੰ। ਹਾਂਜੀ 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 ਹਾਂਜੀ। ਹਾਂ ਜੀ, ਬਰਨਾਲਾ ਨੰਬਰ ਹੈ ਪੀ ਬੀ ਉੱਨੀ।
ਠੀਕ ਹੈ। ਤੇ ਇਹ ਵੀ ਪਹਿਲੀ ਪਾਰਟੀ ਦੇ ਨਾਮ ਆ ਬਾਈ।
ਹਾਂਜੀ ਹਾਂਜੀ। ਹਾਂ, ਇਹ ਵੀ ਫਸਟ ਪਾਰਟੀ ਦਾ ਜੀ।
ਜੇ ਇਹਦੇ ਰੇਟ ਦੀ ਗੱਲ ਕਰੀਏ
ਇਹਦਾ ਰੇਟ ਹੈਗਾ ਜੀ ਸੱਤ ਲੱਖ ਪੱਚੀ ਹਜ਼ਾਰ, ਸੱਤ ਲੱਖ ਦਸ ਹਜ਼ਾਰ ਦਾ ਰੇਟ ਦੇ ਦਾਂਗੇ ਜੀ ਇਹ।
ਸੱਤ ਸੱਤ ਲੱਖ ਦਸ ਹਜ਼ਾਰ ਦਾ।
ਹਾਂਜੀ।
ਜੇ ਦਸ ਹਜ਼ਾਰ ਮੈਂ ਕਹਿੰਦਾ ਵੀ ਇਹ ਵੀ ਚੱਕ ਦੇ ਯਾਰ, ਕਰ ਦਈਏ ਪੂਰੇ ਦਾ?
ਨਹੀਂ ਨਾ ਨਾ ਨਾ, ਧੱਕਾ ਹੋ ਜੂ ਵਾਲਾ ਧੱਕਾ ਜੀ।
ਕਿਉਂ ਯਾਰ, ਇਹ ਤਾਂ ਦੇਣਾ ਪੈਣਾ।
ਨਹੀਂ ਜੀ, ਨਾ।
ਲੈ ਮਿੱਤਰੋ, ਕੁਛ ਨਹੀਂ ਹੁੰਦਾ ਯਾਰ, ਊਂ ਵੀ ਆ ਕੇ ਮੌਕੇ ਤੇ ਛੋਟ ਜੀ ਨਾ ਕਰਾਇਓ, ਪੂਰੇ ਛੱਤ ਦਾ ਲੈ ਜਿਓ ਹਨਾ। ਕਰ ਲਓ ਸੰਪਰਕ, ਨੰਬਰ ਸੱਜਣੋ ਸਕਰੀਨ ਤੇ ਚੱਲੀ ਜਾਂਦਾ, ਕਰ ਲਓ ਕਰਾਂ ਬਾਈ ਨਾਲ ਕੰਟੈਕਟ। ਦੋਨੇ ਟਰੈਕਟਰ ਸਾਲੇ ਪੂਰੇ ਘੈਂਟ ਨੇ ਜਿਵੇਂ ਕਹਦੀ ਯਾਰ, ਬਹੁਤ ਸੋਹਣੀ ਗੱਲਬਾਤ ਹੈ ਹਨਾ। ਕਰ ਲਓ ਸੰਪਰਕ ਸੱਜਣੋ, ਅੱਜ ਬਰਨਾਲਾ ਮੰਡੀ 'ਚ ਨੇ ਤੇ ਹੈਗੇ ਨੇ ਬਾਈ ਇਹ ਕੁਲਵਿੰਦਰ ਲਵੇ, ਫਰਵਾਹੀ ਵਾਲੇ ਲਵੇ, ਤੇ ਕੱਲ ਨੂੰ ਤੁਹਾਨੂੰ ਘਰੇ ਮਿਲ ਜਾਣਗੇ ਟਰੈਕਟਰ ਹਨਾ ਬਾਈ।
ਹਾਂਜੀ ਹਾਂਜੀ।
ਓਕੇ ਜੀ, ਕਰ ਦਿਓ ਸ਼ੇਅਰ ਵੀਡੀਓ, ਮਿਹਰਬਾਨੀ।